ਜੀਰਾ ਦੇ ਵਿੱਚ ਉਸ ਵੇਲੇ ਮਾਹੌਲ ਕਾਫੀ ਗਰਮਾ ਗਿਆ, ਜਦੋਂ ਉੱਥੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਵੇਲੇ ਕਾਫੀ ਵੱਡਾ ਜ਼ਬਰਦਸਤ ਹੰਗਾਮਾ ਹੋ ਗਿਆ। ਇਹ ਹੰਗਾਮਾ ਸਾਬਕਾ ਕਾਂਗਰਸੀ ਵਿਧਾਇਕ ਕੁਲਵੀਰ ਸਿੰਘ ਜੀਰਾ ਦਾ ਆਮ ਆਦਮੀ ਪਾਰਟੀਆਂ ਦੇ ਨਾਲ ਜਿਹੜਾ ਕਿ ਪੰਗਾ ਪੈ ਗਿਆ, ਜਿਸ ਤੋਂ ਬਾਅਦ ਉੱਥੇ ਖੂਬ ਇੱਟਾਂ ਰੋੜੇ ਬਰਸਾਏ ਗਏ। ਮਾਹੌਲ ਜਿਹੜਾ ਕਿ ਕਾਫੀ ਹੰਗਾਮਾ ਭਰਿਆ ਰਿਹਾ, ਜਿਸ ਦੌਰਾਨ ਕੁਲਵੀਰ ਸਿੰਘ ਜੀਰਾ ਅ, ਜ਼ਖਮੀ ਹੋਏ ਨੇ। ਆਖਰ ਨਾਮਜ਼ਦਗੀ ਪੱਤਰ ਭਰਨ ਸਮੇਂ ਅਜਿਹੀ ਕੀ ਗੱਲਬਾਤ ਹੋਈ ਕਿ ਮਾਹੌਲ ਇਸ ਕਦਰ ਗਰਮਾ ਗਿਆ, ਜਿੱਥੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ, ਪਰ ਕੁਝ ਅਜਿਹੇ ਹਲਕੇ ਨੇ ਜਿੱਥੇ ਬੋਲੀਆਂ ਲੱਗ ਰਹੀਆਂ ਨੇ, ਪਰ ਹੁਣ ਦੇਖਿਆ ਜਾ ਰਿਹਾ ਹੈ ਕਿ ਲੜਾਈ ਝਗੜੇ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਦੱਸ ਦੇ ਕਿ ਇਸ ਲੜਾਈ ਝਗੜੇ ਦੇ ਵਿੱਚ ਕੁਲਵੀਰ ਜੀਰਾ ਜ਼ਖਮੀ ਹੋਏ ਨੇ। ਆਓ ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਪੂਰੇ ਮਾਮਲੇ ਦੇ ਉੱਤੇ ਚਾਨਣਾ ਪਾਉਂਦੇ ਆ ਕਿ ਕਿਹੜੀ ਨਿੱਕੀ ਜਿਹੀ ਗੱਲ ਪਿੱਛੇ ਐਡੀ ਵੱਡੀ ਤਕਰਾਰ ਹੋ ਗਈ ਕਿ ਉੱਥੇ
ਗੱਲ ਇਹ ਹੈ ਕਿ ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਕੱਲ ਵੀ ਆਪਾਂ ਫਿਰੋਜ਼ਪੁਰ ਦੇ ਵਿੱਚ ਧਰਨਾ ਇਸੇ ਕਰਕੇ ਰੱਖਿਆ ਸੀ ਕਿ ਮੇਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਜਿੰਨੇ ਵੀ ਬਲਾਕ ਪੈਂਦੇ ਨੇ, ਉਹਨਾਂ ਸਾਰਿਆਂ ਦਾ ਮੈਨੂੰ ਫੋਨ ਕਾਲਸ ਆ ਰਹੀਆਂ ਸੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕਿ ਸਾਨੂੰ ਜਿਹੜਾ ਕਿ ਨਾ ਤਾਂ ਐਨਓਸੀ ਦਿੱਤੀ ਜਾ ਰਹੀ ਹੈ, ਨਾ ਹੀ ਸਾਨੂੰ ਚੁੱਲ੍ਹਾ ਟੈਕਸ ਦਿੱਤੇ ਜਾ ਰਹੇ ਨੇ। ਤੇ ਕੱਲ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਮੈਂਬਰ ਪਾਰਲੀਮੈਂਟ ਔਰ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ, ਆਸ਼ੂ ਬਾਂਗੜ ਜੀ ਔਰ ਸਾਰੇ ਬਲਾਕ ਪ੍ਰਧਾਨ ਔਰ ਸਾਰੇ ਜਿੰਨੇ ਸਾਡੇ ਉਮੀਦਵਾਰ ਸੀ, ਅਸੀਂ ਧਰਨਾ ਦੇ ਕੇ ਅਸੀਂ ਉਸ ਤੋਂ ਬਾਅਦ ਡੀਐਸਪੀ ਆਪਣਾ ਐਸਐਸਪੀ ਮੈਡਮ ਨੂੰ ਵੀ ਮਿਲੇ ਆ ਔਰ ਉਸ ਤੋਂ ਬਾਅਦ ਅਸੀਂ ਡੀਸੀ ਮੈਡਮ ਨੂੰ ਵੀ ਮਿਲ ਕੇ ਅਸੀਂ ਸਾਰੀ ਗੱਲਬਾਤ ਦੱਸੀ ਕਿ ਅਸੀਂ ਉਹਨਾਂ ਨੂੰ ਕਿਹਾ ਗੱਲਬਾਤ ਆ ਕਿ ਸਾਨੂੰ ਨਾ ਤਾਂ ਚੁੱਲ੍ਹਾ ਟੈਕਸ ਦੀ ਕੋਈ ਰਸੀਦ ਦਿੱਤੀ ਹੈ। ਫਿਰ ਅਸੀਂ ਇੱਥੋਂ ਤੱਕ ਵੀ ਡੀਸੀ ਮੈਡਮ ਨੂੰ ਕਿਹਾ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਜੇ ਇੱਕ ਵੀ ਕਿਸੇ ਕਾਂਗਰਸੀ ਬੰਦੇ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਦਿੱਤੀ ਹੋਵੇ। ਤਾਂ ਅਸੀਂ ਕਿਹਾ ਕਿ ਸਾਰਿਆਂ ਸੈਕਟਰੀਆਂ ਦੇ ਫੋਨ ਬੰਦ ਨੇ, ਸਭ ਬੀਡੀਓ ਦੇ ਫੋਨ ਬੰਦ ਨੇ ਔਰ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ। ਔਰ ਅਸੀਂ ਇਹਨਾਂ ਨੂੰ ਫੋਟੋ ਦਿਖਾਈਆਂ ਕਿ ਜਿਹੜਾ ਵਰਕਰਾਂ ਨੂੰ ਸਾਡਿਆਂ ਨੂੰ ਕੁੱਟਿਆ ਗਿਆ ਔਰ ਜਿਹੜੀਆਂ ਉਹਨਾਂ ਦੇ ਜਿਵੇਂ ਕੱਲ੍ਹ ਹੀ ਸਾਡਾ ਇੱਕ ਬਲਵਿੰਦਰ ਸਿੰਘ ਸਰਪੰਚ ਆ ਛੋਟੀਆਂ ਚੱਕੀਆਂ ਦਾ, ਜਦੋਂ ਆ ਰਿਹਾ ਸੀ ਜੀਰੇ ਉਹ ਫਾਈਲ ਭਰਨ ਲਈ, ਤਾਂ ਉਹਨੂੰ ਰਸਤੇ ਦੇ ਵਿੱਚੋਂ ਘੱਟੋ ਘੱਟ ਸੌ ਡੇਢ ਸੌ ਮੁੰਡੇ ਨੇ, ਨਿਸ਼ਾਨ ਸਿੰਘ ਜਿਹੜਾ ਕਿ ਉਹ ਉਮੀਦਵਾਰ ਆ ਉੱਥੋਂ ਆਮ ਆਦਮੀ ਪਾਰਟੀ ਦਾ, ਉਹਨੇ ਸੌ ਡੇਢ ਸੌ ਗੁੰਡਾ ਨਾਲ ਲੈ ਕੇ ਕਿਰਪਾਨਾਂ ਨਾਲ, ਬੇਸਬਾਲਾਂ ਨਾਲ ਉਹਨੂੰ ਗੱਡੀ ਚੋਂ ਲਾਹਿਆ। ਗੱਡੀ ਚੋਂ ਲਾਹ ਕੇ ਉਹ ਵੀਡੀਓ ਵੀ ਮੈਂ ਤੁਹਾਨੂੰ ਦੇ ਸਕਦਾ ਵਾਂ। ਮੈਂ ਉਹ ਜਿਹੜੀ ਉਹ ਵੀਡੀਓ ਜਿਹੜੀ ਉਹ ਮੈਂ ਆਪਣਾ ਐਸਐਸਪੀ ਮੈਡਮ ਨੂੰ ਵੀ ਦਿੱਤੀ ਔਰ ਉਹਦੀ ਪੱਗ ਲਾਹੀ ਗਈ, ਉਹਨੂੰ ਬੇਸਬਾਲਾਂ ਨਾਲ ਕੁੱਟਿਆ ਗਿਆ, ਉਹਦੀ ਦਾੜ੍ਹੀ ਪੁੱਟੀ ਗਈ, ਉਹਨੂੰ ਸ਼੍ਰੀ ਸਾਹਿਬ ਜਿਹੜਾ ਸੀ ਉਹਦਾ ਉਹ ਵੀ ਤੋੜਿਆ ਗਿਆ, ਠੀਕ ਹੈ। ਔਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਦੋਂ ਮਿਲੇ ਆ ਤੇ ਉਹਨਾਂ ਤੇ ਜਦੋਂ ਕਾਰਵਾਈ ਕਿਉਂ ਨਹੀਂ ਕੀਤੀ ਕਿ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਮੇਰੇ ਜਿਹੜੇ ਕਾਂਗਰਸੀ ਬੰਦੇ ਉਹਨਾਂ ਤੇ ਹਮਲਾ ਕੀਤਾ ਸੀ। ਮੈਂ ਆਪ ਖੁਦ ਉਹਨੂੰ ਥਾਣੇ ਲੈ ਕੇ ਗਿਆ, ਪਰ ਅਜੇ ਤੱਕ ਉਹਦੇ ਤੇ ਜਿਹੜੀ ਹੈ ਕਿ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਅੱਜ ਜਿਹੜੀ ਗੱਲ ਆ, ਅਸੀਂ ਉਹਨਾਂ ਨੂੰ ਦੱਸਿਆ ਸੀ ਕਿ ਅਸੀਂ ਨੋਮੀਨੇਸ਼ਨ ਕਰਨੇ ਆ, ਗਿਆਰਾਂ ਵਜੇ ਅਸੀਂ ਘਰੋਂ ਚੱਲਾਂਗੇ ਔਰ ਗਿਆਰਾਂ ਵੱਜ ਕੇ ਦਸ ਮਿੰਟ ਦੇ ਉੱਪਰ ਐਸਐਚਓ ਸਿਟੀ ਆਉਂਦੇ ਨੇ ਕਮਲਜੀਤ ਰਾਏ, ਤਾਂ ਮੈਨੂੰ ਉਹ ਕਹਿੰਦੇ ਆ ਕਿ ਜੀਰਾ ਸਾਹਿਬ, ਮੈਨੂੰ ਡੀਐਸਪੀ ਸਾਹਿਬ ਨੇ ਭੇਜਿਆ ਆ, ਗੱਲ ਕਰ ਲਓ। ਉਹਨਾਂ ਨੇ ਮੇਰੀ ਗੱਲ ਕਰਾਈ। ਮੈਨੂੰ ਕਹਿੰਦੇ ਕਿ ਉਹ ਸੌ ਡੇਢ ਸੌ ਬੰਦਾ ਜਿਹੜਾ ਉਹ ਸਕੂਲ ਦੇ ਵਿੱਚ ਫਾਈਲ ਭਰ ਰਿਹਾ ਤੇ ਸਾਡੀ ਬੇਨਤੀ ਇਹ ਆ ਕਿ ਅਸੀਂ ਆਪਦੀਆਂ ਬੱਸਾਂ ਲੈ ਕੇ ਆਵਾਂਗੇ ਤੇ ਬੱਸਾਂ ਤੇ ਤੁਹਾਡੇ ਉਮੀਦਵਾਰ ਲੈ ਜਾਵਾਂਗੇ, ਉਹਨਾਂ ਨੂੰ ਕਾਗਜ਼ ਭਰਾ ਕੇ ਤੇ ਅਸੀਂ ਇੱਥੇ ਹੀ ਛੱਡ ਜਾਵਾਂਗੇ। ਤਾਂ ਮੈਂ ਸਾਰੇ ਆਪਣੇ ਵਰਕਰਾਂ ਨਾਲ ਸਲਾਹ ਕੀਤੀ ਹੈ, ਕਹਿੰਦੇ ਜੀ ਆਪਾਂ ਤਾਂ ਨੋਮੀਨੇਸ਼ਨ ਹੋਣੀ ਚਾਹੀਦੀ ਹੈ ਔਰ ਆਪਾਂ ਕਾਨੂੰਨ 'ਚ ਰਹਿ ਕੇ ਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੇ ਹੁੰਦੀ ਹੈ ਤੇ ਬਾਹਲੀ ਵਧੀਆ ਗੱਲ। ਅਸੀਂ ਆਖਿਆ ਠੀਕ ਆ। ਤਾਂ ਮੈਨੂੰ ਡੇਢ ਵਜੇ ਤੱਕ ਜਿਹੜਾ ਉਹ ਇਹਨਾਂ ਨੇ ਇੰਝ ਹੀ ਕਰਦੇ ਰਹੇ। ਮੈਂ ਫਿਰ ਬਾਰਾਂ ਕੁ ਵਜੇ ਦੇ ਕਰੀਬ, ਜਿਹੜਾ ਸਾਢੇ ਬਾਰਾਂ ਦੇ ਕਰੀਬ, ਮੈਂ ਐਸਪੀ ਡੀ ਜਿਹੜੇ ਰਣਧੀਰ ਰਣਧੀਰ ਜੀ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਨੂੰ ਡੀਐਸਪੀ ਕਹਿ ਰਿਹਾ ਕਿ ਸ਼ਾਂਤਮਈ ਉਹ ਚੱਲ ਰਿਹਾ ਸਾਰਾ ਕੁਝ, ਜਦੋਂ ਕਿ ਮੇਰਾ ਵਰਕਰ ਜਿਹੜਾ ਕਮਾਲਗੜ੍ਹ ਦਾ ਉਹ ਜਾਂਦਾ ਤਾਂ ਉਹਦੀ ਜਿਹੜੀ ਆ ਗੱਡੀ ਔਰ ਉਹਦੀ ਭੰਨ ਤੋੜ ਕੀਤੀ ਜਾਂਦੀ ਹੈ ਗੱਡੀ ਦੀ। ਮੈਂ ਉਹਦੀ ਵੀਡੀਓ ਔਰ ਉਹਨੂੰ ਜਿਹੜਾ ਬੇਸਬਾਲਾਂ ਦੇ ਨਾਲ ਜਿਹੜਾ ਉਹਨੂੰ ਕੁੱਟਿਆ ਜਾਂਦਾ, ਕਿਰਪਾਨਾਂ ਲੈ ਕੇ ਉਹਦੇ ਮਗਰ ਲੱਗਦੇ, ਉਹਦੀ ਗੱਡੀ ਭੰਨ ਦਿੰਦੇ ਆ, ਉਹ ਭੱਜ ਕੇ।
ਜੀ ਸਰ, ਜੋ ਅੱਜ ਹੰਗਾਮਾ ਹੋਇਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਰਕਰਾਂ ਵਿਚਾਲੇ, ਕੀ ਕਾਰਨ ਬਣਿਆ?
ਕਾਰਨ ਮੈਂ ਜੇ ਆਇਆ ਹੀ ਆ, ਹੁਣ ਬਾਹਰ ਗਿਆ ਹੋਇਆ ਸੀਗਾ, ਹੁਣ ਪਤਾ ਕਰਦਾ ਮੈਂ ਕੀ ਆ। ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਇਲੈਕਸ਼ਨ ਤਾਂ ਆਏ ਤੇ ਗਏ, ਤੇ ਆਪਾਂ ਤਾਂ ਸਾਰੇ ਇੱਥੇ ਹੀ ਰਹਿਣਾ, ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ। ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਆਪਦਾ ਬਣਾਉਣਾ ਹੀ ਆ, ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ। ਮੈਂ ਨਹੀਂ ਕਹਿੰਦਾ ਵੀ ਇਹ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ, ਤੁਸੀਂ ਕਾਂਗਰਸ, ਜਿਹੜਾ ਚੰਗਾ ਵਾ, ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ, ਜਿਹੜਾ ਹਰ ਬੰਦੇ ਦੀ ਗੱਲ ਸੁਣਦਾ, ਜਿਹੜਾ ਇਮਾਨਦਾਰ ਆ, ਉਹਨੂੰ ਚੁਣੋ।
ਕੁਲਬੀਰ ਸਿੰਘ ਜੀਰਾ ਵੱਲੋਂ ਕਿਹਾ ਜਾ ਰਿਹਾ ਕਿ ਅਹ, ਨਜਾਇਜ਼ ਕੱ- ਅਹ, ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਕੀ ਸਮਝਦੇ ਹੋ ਇਸ ਗੱਲ ਦਾ?
ਨਜਾਇਜ਼ ਤਾਂ ਬਾਈ ਜੀ ਇਹਨੂੰ ਚੰਗਾ ਕਰ ਲਓ ਤਾਂ ਵੀ ਮਾੜਾ, ਮਾੜਾ ਕਰ ਲਓ ਤਾਂ ਵੀ ਮਾੜਾ, ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ। ਮੈਂ ਤਾਂ ਬੜੀ ਵਾਰੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ, ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਅਫਵਾਹਾਂ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ।
ਅੱਜ ਨਹੀਂ ਤੇ ਜਿੱਦਣਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਇਹਨਾਂ ਗੋਲੀ ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸਹੁੰ ਦੇਣ ਨੂੰ ਤਿਆਰ ਹਾਂ। ਕੋਈ ਗੋਲੀ ਨਹੀਂ, ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ, ਇਹਨਾਂ ਨੇ ਸ਼ੁਰੂਆਤ ਕੀਤੀ ਆ। ਜਦੋਂ ਸ਼ਾਂਤਮਈ ਸਾਰਾ ਕੰਮ ਚੱਲ ਰਿਹਾ, ਕੀ ਲੋੜ ਆ ਆਪਾਂ ਐਵੇਂ ਆਣ ਕੇ ਨਾਰੇ ਲਾ ਕੇ ਤੂੰ ਤੂੰ ਮੈਂ ਮੈਂ ਕਰਦੀ ਤੇ ਮੁੜ ਕੇ ਇਲਜ਼ਾਮ ਲਾ ਦੇਣਾ ਜੀ ਨਰੇਸ਼ ਕਟਾਰੀਆ ਕਰਾਉਂਦਾ।
ਕੀ ਇਸ ਮਾਮਲੇ ਦੀ ਜਾਂਚ ਕਰਵਾਈ ਜਾਏਗੀ?
ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ। ਮੈਂ ਤਾਂ ਅਮ, ਅਹ, ਹੁਣੇ ਹੀ ਅਫਸਰਾਂ ਨੂੰ ਕਹਿਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਆ, ਮੈਂ ਜਾਂਚ ਕਰਾਉਣੀ ਕਰਾਉਣੀ।
मैम, आप जीरा में जो हिंसक झड़प हुई है, क्या उसका कारण है और क्या उसमें कार्रवाई की जा रही है?
आज ਫਿਰੋਜ਼ਪੁਰ ਜ਼ਿਲ੍ਹੇ ਕੇ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਦੋ ਪੋਲੀਟੀਕਲ ਪਾਰਟੀਆਂ ਕੇ ਜਿਹੜੇ ਕੈਂਡੀਡੇਟ ਸੀਗੇ, ਜਿਹੜੇ ਉਹਨਾਂ ਦੇ ਨੋਮੀਨੇਸ਼ਨ ਭਰਨੇ ਆ ਰਹੇ ਸੀਗੇ, ਉਹਨਾਂ ਦੇ ਆਪਸ 'ਚ ਕਲੈਸ਼ ਹੋਇਆ ਤੇ ਸਟੋਨ ਪੈਲਟਿੰਗ ਹੋਈ ਹੈ। ਇਮੀਡੀਏਟਲੀ ਫਿਰੋਜ਼ਪੁਰ ਦੀ ਪੁਲਿਸ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਕੰਟਰੋਲ ਕੀਤਾ। ਹੁਣੇ ਉਹਦੇ ਉੱਪਰ ਜੋ ਵੀ ਐਕਸ਼ਨ ਐਜ਼ ਪਰ ਲਾਅ ਬਣਦਾ ਹੈ, ਐਫ ਆਈ ਆਰ ਦਰਜ ਹੋਣਾ ਬਣਦਾ ਹੈ, ਉਹ ਸਾਰੀ ਕਾਰਵਾਈ ਅਸੀਂ ਕਰ ਰਹੇ ਹਾਂ। Presently situation is normal and under control.
Ma'am, Kulbir Zira आरोप लगा रहे हैं कि पुलिस की सुरक्षा में ही, पुलिस की देख रेख में ही मेरे के ऊपर हमला हुआ, गैंगस्टरों ने हमला किया मेरे ऊपर।
देखिए, यहाँ पे सारा कुछ अंडर कैमरा हुआ है, everything has been done. ਉਹ ਖੁਦ ਆਪਣੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਲੈ ਕੇ ਨੋਮੀਨੇਸ਼ਨ ਫਾਈਲ ਕਰਨੇ ਆ ਰਹੇ ਸੀਗੇ। ਹਾਲਾਂਕਿ ਸਟੋਨ ਪੈਲਟਿੰਗ ਕਿਵੇਂ ਹੋਈ, ਕੀ ਹੋਈ, ਉਹ ਸਾਰੇ ਜਿੰਨੇ ਵੀ ਹੈਗੇ, ਉਹ ਸਾਰੇ ਫੈਕਟਸ ਅਸੀਂ ਵੈਰੀਫਾਈ ਕਰ ਰਹੇ। We'll verify all angles. Police ਨੇ ਆਪਣਾ ਕੰਮ ਬਖੂਬੀ ਨਿਭਾਇਆ ਹੈ। आगे आके उन्होंने पूरी इस सिचुएशन को कंट्रोल किया है। क्लैश ना हो, इसके लिए हर प्रिकॉशनरी मेजर लिया है एंड अभी उस पर हम जो भी एफ आई आर और बनती कार्रवाई है, वो भी कराएंगे।
मैम, इतनी स्थिति फायरिंग भी होगी मैम, पुलिस द्वारा भी फायरिंग करनी पड़ी।
फायरिंग भी हुई है मैम पुलिस के द्वारा।
जी, देखिए, इसमें पुलिस को सिचुएशन रोकने के लिए जो भी उनको यहाँ पे जो सब सब चीज़ें लगी, जो प्रयास थे, उन्होंने वो सारे किए जी, उन्होंने वो भी किया है जी।
कितने लोग सर इसमें घायल हुए हैं और कितने लोगों पे मामला दर्ज करने जा रहे हैं?
ਇਹ ਅਭੀ ਅਸੀਂ ਪ੍ਰੀਲਿਮਿਨਰੀ ਤੌਰ ਤੇ यहाँ पे ਦੇਖ ਰਹੇ ਨੇ। ਉਹ ਜੋ ਵੀ ਸਿਚੁਏਸ਼ਨ ਸਾਹਮਣੇ ਆਂਦੀ ਹੈ, ਜਿਵੇਂ ਵੀ ਜੋ ਵੀ ਤੱਥ ਸਾਹਮਣੇ ਆਏਂਗੇ, ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
कौन कौन सी पार्टी के लोग शा- दोनों तरफ से थे?
ਇਹ ਜਿਹੜਾ ਹੁਣ ਤੱਕ ਪਤਾ ਲੱਗਾ ਹੈ, ਇਹਦੇ ਵਿੱਚ ਕਾਂਗਰਸ ਤੇ ਆਪ ਦੇ ਪਾਰਟੀ ਵਰਕਰਸ ਦੇ ਵਿਚਕਾਰ ਕਲੈਸ਼ ਹੋਇਆ ਸੀਗਾ ਤੇ ਸਟੋਨ ਪੈਲਟਿੰਗ ਹੋਈ ਸੀ।
ਤਾਂ ਦੇਖਿਆ ਜਾ ਰਿਹਾ ਕਿ ਜਿੱਥੇ ਸਰਬਸੰਮਤੀ ਨਾਲ ਪੰਚਾਇਤ ਚੁਣ ਕੇ ਪਿੰਡ ਦੀ ਭਾਈਚਾਰਕ ਸਾਂਝ ਬਰਕਰਾਰ ਰੱਖੀ ਜਾ ਰਹੀ ਹੈ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਹੁਣ ਲੜਾਈ ਝਗੜੇ ਦੇ ਮਾਮਲੇ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਬਿਊਰੋ ਰਿਪੋਰਟ, ਹਰਫ ਪੰਜਾਬ ਟੀਵੀ।